ਮੇਲਾ ਛਪਾਰ ਦਾ, ਜੀ ਹਾਂ, ਪੰਜਾਬ ਦਾ ਮਸ਼ਹੂਰ ਮੇਲਾ। ਤੇ ਗੋਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਇਹ ਮੇਲਾ ਹਰ ਸਾਲ ਹੀ ਸਤੰਬਰ ਦੇ ਵਿੱਚ ਲੱਗਦਾ ਹੈ। ਜੀ ਹਾਂ। ਚੈੱਕ ਕਰੋ ਜੀ ਰਾਤ ਦਾ ਨਜ਼ਾਰਾ, ਛਪਾਰ ਮੇਲੇ ਦੀਆਂ ਰੌਣਕਾਂ।
50 रुपया। वाह जी वाह, कमाल। जल्दी पहुंचेंगे आप लोग तो देखना चाहते हैं, टिकट का 50 करा के जाइए।
ਚੈੱਕ ਕਰੋ ਜੀ, ਚੈੱਕ ਕਰੋ ਛਪਾਰ ਦਾ ਮੇਲਾ। ਇਹੋ ਜਿਹੀਆਂ ਮੌਜਾਂ ਨਹੀਂ ਭੁੱਲਣੀਆਂ ਛਪਾਰ ਦੇ ਮੇਲੇ ਦੀਆਂ ਭਾਈ ਸਾਹਿਬ। ਵਾਹ ਜੀ ਵਾਹ, ਕਿਆ ਬਾਤ ਹੈ। ਸਾਹਮਣੇ ਚੰਡੋਲ ਕਿਸ਼ਤੀ ਦਾ ਜੋ ਨਜ਼ਾਰਾ ਹੈ, ਤੁਸੀਂ ਦੇਖ ਸਕਦੇ ਹੋ। ਛਪਾਰ ਦੇ ਮੇਲੇ ਦੇ ਵਿੱਚ ਤੁਹਾਨੂੰ ਜੋ ਚੰਡੋਲ ਹੈ, ਨਜ਼ਾਰਾ ਦਿਖਾ ਰਿਹਾ ਤੁਹਾਨੂੰ, ਰਾਤ ਦਾ ਨਜ਼ਾਰਾ ਮੇਲੇ ਦਾ। ਅੱਜ ਚੌਥਾ ਦਿਨ ਹੈ ਤੇ ਲਗਭਗ ਜੋ ਪੂਰਾ ਰਸ਼ ਹੈ ਅੱਜ ਵੀ। ਤੇ ਇਹ ਮੇਲਾ ਲਗਭਗ ਇਹ ਹਫਤਾ ਪੂਰਾ ਟੋਟਲੀ ਚੱਲੇਗਾ। ਚੈੱਕ ਕਰੋ ਜੀ।